ਲੰਗਰ ਲਗਾਇਆ ਗਿਆ ਤੁਹਾਡੇ ਵੱਲੋਂ?
ਜੀ, ਮੈਂ ਹਰਸਿਮਰਨ ਸਿੰਘ ਜੀ, ਐਡਵੋਕੇਟ। ਨਾਲ ਸਾਡੀ ਸਾਰੀ ਜਿਹੜੀ ਅਸੀਂ ਇੱਕ ਨਾ ਪੋਰਟਫੋਲੀਓ ਸਾਡੀ ਇੱਧਰ ਏ ਬਲਾਕ ਦਾ ਤਿਆਰ ਹੋਇਆ ਹੈ, ਜਿਹਨੂੰ ਅਸੀਂ ਇੱਕ ਐਵਨਿਊ ਬਣਾਈ ਹੋਈ ਹੈ ਸਾਰੇ ਲਾਇਰਸ ਦੀ, ਏਸੀ ਐਨਕਲੇਵ ਕਹਿੰਦੇ ਆ। ਹਰ ਸਾਲ ਸਾਲਾਨਾ ਭੰਡਾਰਾ ਕਰਦੇ ਹਾਂ ਸ਼ਿਵ ਜੀ ਦੀ ਅਪਾਰ ਕਿਰਪਾ ਦੇ ਨਾਲ ਔਰ ਅੱਜ ਵੀ ਅਸੀਂ ਸ਼ਿਵਰਾਤਰੀ ਮਨਾ ਰਹੇ ਹਾਂ। ਤਕਰੀਬਨ ਸਾਡਾ ਇੰਤਜ਼ਾਮ ਹੁੰਦਾ ਮਹਾਰਾਜ ਦੀ ਕਿਰਪਾ ਦੇ ਨਾਲ ਤਕਰੀਬਨ 4 ਤੋਂ 5000 ਬੰਦੇ ਵਾਸਤੇ ਲੰਗਰ, ਉਹ ਇੰਤਜ਼ਾਮ ਪੂਰਾ ਚੱਲ ਰਿਹਾ ਵਾ। ਔਰ ਪਰਮਾਤਮਾ ਦੀ ਅੱਜ ਇੰਨੀ ਕਿਰਪਾ ਹੋਈ ਕਿ ਸਾਨੂੰ ਸਵੇਰੇ ਬਾਰਿਸ਼ ਦਾ ਡਰ ਸੀ, ਆਈ ਵੀ ਬਾਰਿਸ਼, ਪਰ ਜਦੋਂ ਪਰਮਾਤਮਾ ਦੇ ਰੰਗ ਆਪ ਵੱਲੇ ਹੋਣ, ਆਪ ਖਿਡਾਉਂਦੇ ਨੇ ਔਰ ਉਹਨਾਂ ਨੇ ਅੱਜ ਦੀ ਸੇਵਾ ਜਿਹੜੀ ਕਰਾਈ। ਔਰ ਸਾਰੀ ਟੀਮ ਜਿਹੜਾ ਸਾਡੇ ਜਿਹੜੇ ਪ੍ਰਧਾਨ ਨੇ ਇਹਦੇ, ਇਹ ਸਾਰੇ ਜਣੇ ਨਾਲ ਨੇ। ਇਹ ਮੁਕੇਸ਼ ਜੀ ਤੁਹਾਨੂੰ ਬਾਕੀ ਦੱਸਣਗੇ। ਮੁਕੇਸ਼ ਜੀ।
ਨਾਮ ਦੱਸ ਕੇ ਤੇ।
ਮੇਰਾ ਨਾਮ ਮੁਕੇਸ਼ ਸ਼ਰਮਾ ਜੀ, ਐਡਵੋਕੇਟ, ਤੇ 203/9 ਇਹ ਚੈਂਬਰ ਹੈ ਜੀ ਸਾਡਾ। ਏਸੀ ਐਨਕਲੇਵ ਜਿਹੜਾ ਹੈਗਾ, ਉਹਦੇ ਚ ਸਾਰਾ ਜਿਹੜਾ ਸਾਡਾ ਗਰੁੱਪ ਹੈ, ਮੈਂ ਆਪਣਾ ਬਤੌਰ ਜਿਹੜਾ ਸਿਸਟਮ ਦੇਖਦਾ ਥੋੜਾ ਬਹੁਤਾ, ਤੇ ਕੈਸ਼ੀਅਰ ਸਾਡੇ ਅਨਿਲ ਸਾਹਿਬ ਜੀ ਨੇ, ਸਾਰਾ ਸਾਂਭ ਸੰਭਾਲ ਸਾਡੇ ਸ਼੍ਰੀਵਾਸਤਵ ਭਾਜੀ ਤੇ ਸੋਢੀ ਸਾਹਿਬ ਹੁਣੀ ਤੇ ਇੱਕ ਆਪਣੇ ਬਦਨ ਸਾਹਿਬ ਨੇ, ਨੀਰਜ ਬਦਨ ਜੀ। ਇਹ ਸਾਰੇ ਅਸੀਂ ਪੰਜਾਂ ਜਾਣਿਆਂ ਨੇ ਮਿਲ ਕੇ ਮੁਹਿੰਮ ਚਲਾਈ ਸੀ ਕਿ ਹਰ ਸਾਲ ਸ਼ਿਵਰਾਤਰੀ ਦੇ ਮੌਕੇ ਤੇ ਆਪਣਾ ਜਿਹੜਾ ਹੈਗਾ ਸ਼ਿਵਰਾਤਰੀ ਚਲਾਇਆ ਕਰਨੀ ਹੈ ਤੇ ਲੰਗਰ ਲਾਇਆ ਕਰਨਾ। ਇਹਦੇ ਵਿੱਚ ਸਾਡਾ ਗਲੀ ਵਾਸੀਆਂ ਨੇ, ਜਿਹੜਾ ਗਲੀ ਜਿਹੜੀ ਏਸੀ ਐਨਕਲੇਵ ਹੈ ਸਾਡੀ ਕਚਹਿਰੀ ਦੀ, ਇਹਨਾਂ ਸਾਰਿਆਂ ਨੇ ਸਾਡਾ ਸਾਥ ਦਿੱਤਾ ਤੇ ਪਿਛਲੇ ਸਾਲ ਵੀ ਇਹਨਾਂ ਸਾਰਿਆਂ ਨੇ, ਸਾਡੇ ਵੀਰ ਭਰਾਵਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਸੀ ਤੇ ਸਾਥ ਦਿੱਤਾ ਸੀ, ਤੇ ਇਸ ਵਾਰ ਵੀ ਇਹਨਾਂ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਤੇ ਸਾਥ ਦਿੱਤਾ। ਅਸੀਂ ਪੂਰਾ ਏਸੀ ਐਨਕਲੇਵ ਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਉਹਨਾਂ ਦਾ ਦਿਲੋਂ ਸਤਿਕਾਰ ਕਰਦੇ ਹਾਂ ਕਿ ਸਾਡੇ ਨਾਲ ਰਲ ਕੇ ਸਾਡਾ ਜਿਹੜਾ ਉਪਰਾਲਾ ਹੈ, ਉਹ ਸਿੱਧ ਕੀਤਾ। ਧੰਨਵਾਦ।
ਆਪਣਾ ਨਾਮ ਲੈ ਕੇ ਸਰ, ਜਿਹੜਾ ਪ੍ਰੋਗਰਾਮ ਕਰਾਇਆ ਜਾ ਰਿਹਾ ਉਸ ਬਾਰੇ।
ਮੈਂ ਦਿਨੇਸ਼ ਸ਼੍ਰੀਵਾਸਤਵ ਐਡਵੋਕੇਟ, ਡਿਸਟ੍ਰਿਕਟ ਕੋਰਟ ਅੰਮ੍ਰਿਤਸਰ ਤੋਂ। ਅਸੀਂ ਏਸੀ ਐਨਕਲੇਵ ਸਾਡੀ ਗਲੀ ਦੇ ਵਿੱਚੋਂ ਕਾਫੀ ਸਾਲ ਤੋਂ ਇਨੀਸ਼ੀਏਟਿਵ ਚੱਲਦਾ ਪਿਆ ਸੀ ਕਿ ਆਪਾਂ ਹਰ ਸਾਲ ਲੰਗਰ ਲਗਾ ਰਹੇ ਹਾਂ ਜੀ। 2-4 ਸਾਲ ਹੋ ਗਏ ਆ ਜੀ ਸਾਨੂੰ। 2 ਸਾਲ ਤੋਂ ਲਗਾਤਾਰ ਅਸੀਂ ਵੱਡੇ ਤੌਰ ਤੇ ਇੱਕ ਪੰਜ ਸੱਤ ਬੰਦੇ ਰਲ ਕੇ ਇੱਕ ਇਨੀਸ਼ੀਏਟਿਵ ਚਲਾ ਰਹੇ ਹਾਂ, ਜਿਸ 'ਚ ਸਾਡੇ ਮੁਕੇਸ਼ ਸ਼ਰਮਾ ਜੀ, ਅਨਿਲ ਸ਼ਰਮਾ ਜੀ, ਸੋਢੀ ਸਾਹਿਬ, ਨੀਰਜ ਵਦਨ ਜੀ, ਇਹ ਸਾਰਿਆਂ ਦਾ ਬਹੁਤ ਯੋਗਦਾਨ ਹੈ ਜਿਹੜੇ ਮੁੱਢਲੇ ਤੌਰ ਤੋਂ ਸਾਡੇ ਨਾਲ ਜੁੜੇ ਹੋਏ ਨੇ। ਬਾਕੀ ਸਾਰੇ ਲੋਕ ਜਿਹੜੇ ਏਸੀ ਐਨਕਲੇਵ ਦੇ ਕਚਹਿਰੀ ਦੇ ਬਾਕੀ ਸੱਜਣ ਵੀ, ਉਹ ਸਾਡੇ ਨਾਲ ਬਹੁਤ ਕੋਆਪਰੇਟ ਕਰਦੇ ਨੇ, ਬਹੁਤ ਉਹਨਾਂ ਨੇ ਸਾਡਾ ਯੋਗਦਾਨ ਦਿੱਤਾ ਹੈ ਜੀ, ਉਹਨਾਂ ਨੇ ਬੜਾ ਸਾਥ ਦਿੱਤਾ ਹੈ। ਪ੍ਰਭੂ ਦੀ ਬੜੀ ਕਿਰਪਾ ਹੈ, ਭੋਲੇ ਸ਼ੰਕਰ ਦੇ ਆਸ਼ੀਰਵਾਦ ਦੇ ਨਾਲ ਇਹ ਭੰਡਾਰਾ ਉਹਦਾ ਦੀ ਜਿਹੜੇ ਆਸ਼ੀਰਵਾਦ ਦੇ ਨਾਲ ਚੱਲ ਰਿਹਾ ਹੈ ਤੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਜਿੰਨੀ ਜਿੰਨੀ ਸਾਡੀ ਸ਼ਰਧਾ ਹੈਗੀ ਹੈ, ਜਿੰਨੀ ਸਾਡੇ ਤੱਕ ਸਾਨੂੰ ਪਰਮਾਤਮਾ ਇੱਛਾ ਦੇਗਾ, ਸਮਰੱਥਾ ਦੇਗਾ, ਅਸੀਂ ਇਹਨੂੰ ਚਲਾਵਾਂਗੇ।
ਅਨਿਲ ਸ਼ਰਮਾ ਐਡਵੋਕੇਟ ਮੇਰਾ ਨਾਮ ਹੈ ਜੀ ਤੇ ਸਾਰੀ ਟੀਮ ਹੈ ਜੀ। ਇਹ ਟੀਮ ਐਫਰਟਸ ਆ ਸਾਡਾ ਸਾਰਿਆਂ ਦਾ। ਅਸੀਂ ਮਿਲ ਕੇ ਟੀਮ ਨੇ ਅਸੀਂ ਸ਼ਿਵਰਾਤਰੀ ਦੀ ਉਪਰਾਲਾ ਕਰਦੇ ਲੰਗਰ ਦਾ ਇਸ ਵਾਰੀ ਵੀ ਅਸੀਂ ਕੀਤਾ ਤੇ ਸਾਡੀ ਪੂਰੀ ਟੀਮ ਨੇ ਸਾਡਾ ਸਾਥ ਦਿੱਤਾ ਜੀ। ਇਹ ਸਾਡੇ ਐਡਵੋਕੇਟ ਮੁਕੇਸ਼ ਸ਼ਰਮਾ ਜੀ ਨੇ, ਮੇਨ ਇਨੀਸ਼ੀਏਟਿਵ ਇਹਨਾਂ ਦਾ ਹੁੰਦਾ ਹੈ। ਐਡਵੋਕੇਟ ਸ਼ੇਰ ਸਿੰਘ ਸੋਢੀ ਨੇ, ਹਾਈ ਕੋਰਟ ਤੋਂ ਨੇ ਜੀ। ਇਹ ਨੇ ਸਾਡੇ ਸ਼ਰਮਾ ਜੀ ਨੇ, ਨੀਰਜ ਬਦਨ ਜੀ ਨੇ, ਹਰਸਿਮਰਨ ਜੀ ਹੈ। ਇਹ ਸਾਡੀ ਸਾਰੀ ਪੂਰੀ ਇੰਟਾਇਰ ਟੀਮ, ਇੱਕ ਕਹਿ ਨਹੀਂ ਸਕਦੇ ਇਕੱਲੇ ਬੰਦੇ ਨੇ ਮਿਲ ਕੇ ਸਾਥ ਕੀਤਾ। ਇਹ ਸਾਰੀ ਇੰਟਾਇਰ ਟੀਮ ਦਾ ਸਾਡਾ ਪਾਰਟ ਹੈ ਜੀ ਤੇ ਅਸੀਂ ਹਰ ਸਾਲ ਦੀ ਦਾ ਲੰਗਰ ਲਾਇਆ, ਪਰ ਭੋਲੇ ਸ਼ੰਕਰ ਨੇ ਚਾਹਿਆ ਤਾਂ ਅਸੀਂ ਹਰ ਸਾਲ ਇਦਾਂ ਹੀ ਲੰਗਰ ਲਗਾਉਂਦੇ ਰਹਾਂਗੇ।
ਕਿੰਨੇ ਸਾਲ ਤੋਂ ਲਗਾ ਰਹੇ ਹੋ?
ਸਰ, ਅਸੀਂ ਪਿਛਲੇ 2 ਸਾਲ ਤੋਂ ਕੰਟੀਨਿਊ ਕਰ ਰਹੇ। ਇਸ ਤੋਂ ਪਹਿਲਾਂ ਲਗਾਉਂਦੇ ਸੀ, ਡਿਊ ਟੂ ਅਨਅਵੋਇਡੇਬਲ ਸਰਕਮਸਟੈਂਸਸ ਅਸੀਂ ਬੰਦ ਕਰਤਾ ਸੀ, ਲੇਕਿਨ ਹੁਣ ਸਾਡਾ 2 ਸਾਲ ਤੋਂ ਕੰਟੀਨਿਊ ਚੱਲ ਰਿਹਾ ਤੇ ਭੋਲੇ ਸ਼ੰਕਰ ਦੀ ਕਿਰਪਾ ਰਹੀ ਤੇ ਹਮੇਸ਼ਾ ਲਈ ਕੰਟੀਨਿਊ ਰਹੇਗਾ ਜੀ।
ਆਉਣ ਵਾਲੇ ਟਾਈਮ ਤੇ
ਆਉਣ ਵਾਲੇ ਟਾਈਮ 'ਚ ਵੀ ਕੰਟੀਨਿਊ ਰਹੇ, ਹਰ ਸਾਲ ਲਗਾਉਂਦੇ ਰਹਾਂਗੇ ਜੀ। ਇਹਦੇ ਲਈ ਮੈਂ ਆਪਣੀ ਪੂਰੀ ਏਸੀ ਐਨਕਲੇਵ ਦੀ ਟੀਮ ਦਾ, ਆਪਣੇ ਮੈਂਬਰਸ ਦਾ, ਆਪਣੇ ਭੈਣਾਂ ਭਰਾਵਾਂ ਸਾਰਿਆਂ ਦਾ ਬਹੁਤ ਬਹੁਤ thanks ਕਰਦਾ। ਉਹਨਾਂ ਦੇ ਸਹਿਯੋਗ ਦੇ ਨਾਲ ਹੀ ਹੈ ਇਹ ਸਭ ਹੋ ਪਾਇਆ ਜੀ। ਜੈ ਜੈ ਸ਼੍ਰੀ ਰਾਮ ਜੀ, ਜੈ ਹਰ ਹਰ।